ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁਰਜ ਸਿੱਧਵਾਂ, ਇਹ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਮਲੋਟ ਪੈ ਜਾਂਦੀ ਆ। ਇਹ ਬਾਈ ਦਾ ਦੋਸਤੋ ਛੋਟੀਆਂ ਕੱਟੀਆਂ ਲੈ ਕੇ ਪਾਲਣ ਦਾ ਕੰਮ ਆ। ਤੇ ਦੋਸਤੋ ਅੱਜ ਇੱਕ ਪਹਿਲਾ ਸੂਆ ਗੱਭਣ ਝੋਟੀ ਬਾਈ ਨੇ ਸੇਲ ਕਰਨੀ ਆ। ਦੋਸਤੋ ਕੁਝ ਦਿਨ ਲੈਂਦੀ ਆ, ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਆ ਜੀ। ਆਪਣਾ ਨਾਮ ਦੱਸਿਓ ਜੀ।
ਰਛਪਾਲ ਸਿੰਘ ਜੀ।
ਰਛਪਾਲ ਸਿੰਘ, ਠੀਕ ਆ।
ਹਾਂਜੀ।
ਤੇ ਇਹ ਬਾਬਾ ਜੀ ਝੋਟੀ ਆਪਣੇ ਘਰ ਦੀ ਆ?
ਹਾਂਜੀ।
ਅੱਛਾ, ਤੇ ਪਹਿਲਾ ਸੂਆ ਸੂਣੀ ਆ?
ਹਾਂਜੀ, ਪਹਿਲੇ ਸੂਏ ਸੂਣੀ ਜੀ।
ਠੀਕ ਆ। ਤੇ ਆਪਾਂ ਨਿੱਕੀਆਂ ਲੈ ਕੇ ਆਂਦੀਆਂ ਸੀ ਹੈਂ?
ਹਾਂ, ਨਿੱਕੀਆਂ ਲਈਦੀਆਂ ਜੀ, ਪਾਲ ਲਈਦੀਆਂ ਘਰੇ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ?
ਬਸ ਕੋਈ 5-4 ਦਿਨ ਹੀ ਲੈਂਦੀ ਹੈ ਜੀ।
5-4 ਦਿਨ ਲੈਂਦੀ ਆ।
ਹਾਂਜੀ।
ਠੀਕ ਆ, 5-4 ਦਿਨ ਦੋਸਤੋ ਲੈਂਦੀ ਆ।
ਹਾਂਜੀ।
ਤੇ ਅਨੁਮਾਨ ਆ ਕਿੰਨਾ ਕੁ ਦੁੱਧ ਪਾ ਦੂਗੀ?
ਮਾਨ 11 ਕਿਲੋ ਤੇ ਦੇਣਾ ਚਾਹੀਦਾ ਜੀ ਪਹਿਲੇ ਸੂਏ ਨੂੰ।
ਅੱਛਾ, 11 ਕੁ ਲੀਟਰ ਪਾ ਦੂਗੀ।
ਹਾਂਜੀ।
ਲਓ ਵੀ ਸੱਜਣੋ, ਵੇਖ ਸਕਦੇ ਆ ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ ਆ, ਸੋਹਣੀ ਬਣਤਰ ਆ ਦੋਸਤੋ। ਥੋੜੇ ਜਿਹੇ ਦੋਸਤੋ ਵਾਲ ਹੈਗੇ ਆ ਜਿਹੜੇ ਪੂਛ ਦੇ ਵਿੱਚ ਚਿੱਟੇ ਆ, ਬਾਕੀ ਦੋਸਤੋ ਜੈਡ ਬਲੈਕ ਹੀ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਨਾ, 4-5 ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ। ਅਨੁਮਾਨ ਤੁਸੀਂ ਉਸ ਢੰਗ ਨਾਲ ਲਾ ਲੈਣਾ ਦੋਸਤੋ। ਵੇਖ ਸਕਦੇ ਆ ਥਣਾਂ ਦਾ ਸਾਈਜ਼ ਦੋਸਤੋ ਵੇਖ ਸਕਦੇ ਆ। ਹਵਾਨਾ ਇਹਨੇ ਦੋਸਤੋ 4-5 ਦਿਨਾਂ ਤਾਈਂ ਹੋਰ ਵੀ ਸੋਹਣਾ ਬਣਾ ਜਾਣਾ। ਬਾਕੀ ਦੋਸਤੋ ਦਰਮਿਆਨੇ ਜੇ ਕੱਦ ਕਾਠ ਵਾਲੀ ਆ, ਕੋਈ ਬਾਹਲੀ ਵੱਡੀ ਨਹੀਂ ਕਹਿ ਸਕਦੇ। ਵੇਖ ਸਕਦੇ ਆ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਮਗਰਲੇ ਪਾਸੋਂ ਢਿੱਲ ਵੇਖ ਸਕਦੇ ਆ ਦੋਸਤੋ, ਹਵਾਨੇ ਦੀ ਢਿੱਲ ਵੀ ਕਾਫੀ ਪਈ ਆ ਦੋਸਤੋ। ਸੂਣ ਦੇ ਵਿੱਚ 1-2 ਦਿਨ ਇਹਨੇ ਲੈਣੇ ਆ। ਤੇ ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਦੋਸਤੋ ਵਿਖਾ ਦਿੰਨੇ ਆ। ਸਿੰਗ ਕੁਆਲਿਟੀ ਵੇਖ ਸਕਦੇ ਆ ਦੋਸਤੋ, ਸੋਹਣਾ ਸਿੰਗ ਆ ਦੋਸਤੋ, ਵੇਖ ਸਕਦੇ ਆ ਦੋਸਤੋ। ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ। 1-2 ਦਿਨਾਂ ਦੀ ਕੱਚੀ ਆ, ਬਾਕੀ ਦੋਸਤੋ ਭਾਲਾਂ ਹੈਗੀਆਂ, ਥਣ ਇਹਨੇ ਸੋਹਣਾ ਬਣਾ ਜਾਣਾ। ਤੇ ਅਨੁਮਾਨ ਤੁਸੀਂ ਲਾ ਲੈਣਾ ਦੋਸਤੋ, ਤੋਰ ਕੇ ਵੀ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਦੋਸਤੋ ਪਿੱਠ ਪੁੜੇ ਦੀ ਨਿਗਾਹ ਮਾਰ ਲਓ।
ਲੈ ਵੀ ਖੋਲ।
ਖੋਲ ਕੇ ਲੈ ਚਲਾ, ਹੌਲੀ ਹੌਲੀ ਕਰੀ।
ਲਓ ਵੀ ਸੱਜਣੋ, ਹਵਾਨੇ ਇੰਨੀ ਨਿਗਾਹ ਮਾਰ ਲਿਓ ਜੀ। ਪਹਿਲਾ ਸੂਆ ਦੋਸਤੋ ਸੂੰਦੀ ਹੈ, 4-5 ਦਿਨ ਲੈ ਜਾਣੇ ਆ। ਬਾਈਆਂ ਦਾ ਦੋਸਤੋ 11 ਲੀਟਰ ਦੀ ਅਨੁਮਾਨ ਆ ਵੀ 11 ਲੀਟਰ ਦੁੱਧ ਪਾ ਦੂਗੀ। ਦੇਖ ਸਕਦੇ ਆ ਦੋਸਤੋ, ਦਰਮਿਆਨੇ ਜਿਹੇ ਕੱਦ ਕਾਠ ਵਾਲੀ ਹੈ। ਬਾਕੀ ਦੋਸਤੋ ਸਿੰਗ ਕੁਆਲਿਟੀ ਚੰਗੀ ਆ। ਸੂਣ ਦੇ ਵਿੱਚ ਦੋਸਤੋ 4-5 ਦਿਨ ਲੈ ਜਾਣੇ ਆ। ਮੋੜ ਲਿਆ ਬਾਈ। ਤੇ ਰੇਟ ਜਿਹੜਾ ਦੋਸਤੋ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਣਾ ਕੀ ਰੇਟ ਕਰਨਗੇ। ਸੋਹਣੀ ਝੋਟੀ ਆ ਦੋਸਤੋ, ਜਿਹੜਾ ਵੀਰ ਜਾਂਦਾ ਦੋਸਤੋ ਤੇ ਸੋਹਣਾ ਦੁੱਧ ਪਿਆ ਦੂਗੀ ਦੋਸਤੋ। ਤੇ ਮੁੱਲ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਦੋਸਤੋ ਇੱਕ ਆਹ ਝੋਟੀ ਮਗਰ ਬਾਈ ਤਿਆਰ ਕਰ ਰਿਹਾ, ਨਿੱਕੀਆਂ ਲੈ ਲੈਂਦੇ ਆ। ਤੇ ਦੋਸਤੋ ਇੱਕ ਆ। ਲਓ ਵੀ ਸੱਜਣੋ, ਆਪਾਂ ਰੇਟ ਬਾਬਾ ਜੀ ਤੋਂ ਪੁੱਛ ਲੈਨੇ ਆ ਕੀ ਰੇਟ ਕਰਨਗੇ। ਹਾਂਜੀ ਬਾਬਾ ਜੀ, ਰੇਟ ਕੀ ਕਰਾਂਗੇ ਇਹਦਾ?
ਰੇਟ ਵੀਰ ਜੀ 80,000 ਰੁਪਇਆ।
80,000?
ਹਾਂਜੀ।
ਥੋੜਾ ਬਹੁਤਾ ਕੋਈ ਮਾਣ ਤਾਨ ਹੋ ਜੀ?
ਹਾਂਜੀ, ਹੋ ਜੂਗਾ ਜੀ, ਕੋਈ ਆਊਗਾ ਤਾਂ ਆਪਾਂ ਕਰ ਦਾਂਗੇ ਆਏ ਤਾਂ ਮਾਣ ਤਾਨ।
ਲਓ ਜੀ।
ਹਾਂਜੀ।
ਤੇ ਰੇਟ ਆ ਜਿਹੜਾ ਬਾਬਾ ਜੀਆਂ ਦੇ 80,000 ਰੁਪਿਆ ਤੇ ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਦੋਸਤੋ ਹੋ ਜਾਣਾ। ਨੰਬਰ ਆਪਾਂ ਪੁੱਛ ਲੈਨੇ ਆ, ਇੱਕ ਵਾਰੀ ਨੰਬਰ ਦੱਸ ਦਿਓ ਜੀ ਆਪਣਾ।
80540।
80540।
79757।
79757।
ਹਾਂਜੀ।
ਠੀਕ ਆ। ਲਓ ਜੀ, ਇਹ ਬਾਬਾ ਜੀ ਦਾ ਨੰਬਰ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਆ ਸੌਦਾ ਕਰਨ ਲਈ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।